ਸਾਹਿਬ ਕਮਾਲ, ਸਰਬੰਸਦਾਨੀ, ਬਾਜਾਂ ਵਾਲੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜ਼ਿਲ੍ਹਾ Ludhiana ਦੇ ਪਿੰਡ Rasulpur Mallah ਵਿਖੇ ਗੁਰੂ ਨਾਨਕ ਨਗਰ ਕੀਰਤਨ ਕਮੇਟੀ ਵੱਲੋਂ ਜੋ ਬਾਈ ਦਸੰਬਰ ਤੋਂ ਲੈ ਕੇ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ ਸੀ, ਉਸ ਦੀ ਸਮਾਪਤੀ ਹੋਈ ਤੇ ਆਖਰੀ ਦਿਨ ਬੱਚਿਆਂ ਵਿੱਚ ਦਸਤਾਰ ਮੁਕਾਬਲੇ ਕਰਵਾਏ ਗਏ। ਦਸਤਾਰ ਮੁਕਾਬਲਿਆਂ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਪੁਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਗੁਰੂ ਨਾਨਕ ਨਗਰ ਕੀਰਤਨ ਕਮੇਟੀ ਵੱਲੋਂ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਨਾਲ-ਨਾਲ ਦਸਤਾਰ ਮੁਕਾਬਲੇ ਵਿੱਚ ਹਿੱਸਾ ਲੈਣ ਵਾਲੇ ਸਾਰੇ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ। ਗੁਰੂ ਨਾਨਕ ਨਗਰ ਕੀਰਤਨ ਕਮੇਟੀ ਤੋਂ ਪ੍ਰਧਾਨ ਜੋਰਾ ਸਿੰਘ ਰਸੂਲਪੁਰ ਨੇ ਜਿੱਥੇ ਬੱਚਿਆਂ ਨੂੰ ਦਸਤਾਰ ਦੀ ਅਹਿਮੀਅਤ ਬਾਰੇ ਜਾਣਕਾਰੀ ਦਿੱਤੀ, ਉੱਥੇ ਸਹਿਯੋਗ ਕਰਨ ਵਾਲੇ ਰਮਨਜੀਤ ਸਿੰਘ ਬਹਿਰੀਨ ਅਤੇ ਅਰਬੇਲ ਸਿੰਘ ਮਨੀਲਾ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਤੇ ਨਾਲ-ਨਾਲ ਦਸਤਾਰ ਸਿਖਲਾਈ ਕੋਚ ਸੁਖਚੈਨ ਸਿੰਘ ਡਾਂਗੀਆਂ ਦਾ ਵੀ ਸਪੈਸ਼ਲ thanks ਕੀਤਾ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ ਪਿੰਡ Rasulpur Mallah, ਜ਼ਿਲ੍ਹਾ Ludhiana ਤੋਂ ਕੋਮਲਪ੍ਰੀਤ ਕੌਰ ਹਠੂਰ ਦੀ ਸਪੈਸ਼ਲ ਰਿਪੋਰਟ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਦਸਤਾਰ ਮੁਕਾਬਲੇ ਤੇ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ, ਬੱਚਿਆਂ ਦਾ, ਸੰਗਤਾਂ ਦਾ ਕੋਟਨ ਕੋਟ ਵਾਰ ਧੰਨਵਾਦ ਜੀ ਆਖਿਆ ਇਹਨਾਂ ਪ੍ਰਬੰਧਕਾਂ ਵੱਲੋਂ। ਅੱਜ ਦੇ ਇਸ ਸਮਾਗਮ ਤੇ ਦਾਸ ਵੱਲੋਂ ਕਲਗੀਧਰ ਚੋਜੀ ਪ੍ਰੀਤਮ ਦੇ ਪਾਵਨ ਇਤਿਹਾਸ ਦੇ ਵਿੱਚੋਂ ਇੱਕ ਕਵਿਤਾ ਪੇਸ਼ ਕਰੀ ਜਾ ਰਹੀ ਹੈ। ਜਿਸ ਸਮੇਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਸੂਬੇ ਦੇ ਸਿਪਾਹੀ ਪੁਲਿਸ ਵਾਲੇ ਲਈ ਜਾ ਰਹੇ ਹਨ, ਰਸਤੇ ਵਿੱਚ ਖੜੀਆਂ ਕੁਝ ਦੇਵੀਆਂ ਸਾਹਿਬਜ਼ਾਦਿਆਂ ਦੀਆਂ ਸਿਫਤਾਂ ਕਰਦੀਆਂ, ਉਸ ਸਮੇਂ ਦੇ ਸੀਨ ਨੂੰ ਪਿਆਰ ਨਾਲ ਸਰਵਣ ਕਰੋ ਜੀ। ਕੈਸੇ ਆਖ ਰਹੀਆਂ। ਖੂਹ ਤੇ ਖੜੀਆਂ ਦੇਵੀਆਂ ਇੱਕ ਦੂਜੀ ਨੂੰ ਕਹਿਣਾ, ਜਾਣ ਇਲਾਹੀ ਸੂਰਤਾਂ ਸਫਲ ਕਰੋ ਨੀ ਨੈਣ। ਓ ਵੇਖੋ ਨੀ ਭੈਣੋ ਕੈਸੇ ਜਾਣ ਅਨੋਖੇ ਰਾਹੀ, ਮਨ ਮੋਹਣ ਸੂਰਤਾਂ ਤੇ ਮਾਰੇ ਝਲਕਾਂ ਹੁਸਨ ਇਲਾਹੀ। ਹੈ ਤੋਰ ਮਰਾਲਾਂ ਦੀ ਕੈਸੇ ਰਸਤੇ ਜਾਣ ਸਹਾਏ, ਚੰਦ ਸੂਰਜ ਅਰਸਾਂ ਦੇ ਫਿਰਦੇ ਮਾਤ ਲੋਕ ਤੇ ਆਏ। ਇਹਨਾਂ ਅਵਤਾਰਾਂ ਦੀ ਇਹ ਕੀ ਜਾਣੇ ਕਦੇ ਲਕਾਈ, ਹਾਕਮ ਤੇਰੇ ਕੇਸਰ ਦੇ ਜਾਂਦੇ ਹੱਥ ਕੜੀਆਂ ਕਿਉਂ ਲਾਈ। ਇਹ ਕੁਮਰ ਨਿਧਾਨਾਂ ਤੇ ਐਡੇ ਬਖਤ ਕਿੰਨਾ ਨੇ ਪਾਏ, ਚੰਦ ਸੂਰਜ ਅਰਸਾਂ ਦੇ ਫਿਰਦੇ ਮਾਤ ਲੋਕ ਤੇ ਆਏ। ਵਿੱਚ ਛੋਟੀਆਂ ਉਮਰਾਂ ਦੇ ਜਾਣੀ ਜਾਪਣ ਸੰਤ ਸਨੰਦਨ, ਕੱਢੇ ਮਤਰੇਈ ਦੇ ਹੋਣੇ ਜਾਂ ਦਸਰਥ ਦੇ ਨੰਦਨ। ਹੈ ਪੁੱਤਰ ਪਾਤਸ਼ਾਹ ਦੇ ਡੁੱਲ ਡੁੱਲ ਪੈਂਦੇ ਰੂਪ ਸਵਾਏ, ਚੰਦ ਸੂਰਜ ਅਰਸਾਂ ਦੇ ਫਿਰਦੇ ਮਾਤ ਲੋਕ ਤੇ ਆਏ। ਜਾਂ ਰੂਪ ਬਸੰਤ ਸਈਓ ਬੇਟੇ ਖੜਕ ਸੈਨ ਦੇ ਹੋਣੇ, ਕੋਈ ਨਬੀ ਪੈਗੰਬਰ ਨੀ ਸੁਲੇਮਾਨ ਯੂਸਫ ਸੋਹਣੇ, ਹੈ ਹਸਨ ਹਸੈਨ ਸਈਓ ਹੋਣੇ ਬੀਬੀ ਫਾਤਮਾ ਜਾਏ। ਚੰਦ ਸੂਰਜ ਅਰਸਾਂ ਦੇ ਫਿਰਦੇ ਮਾਤ ਲੋਕ ਤੇ ਆਏ। ਜਾਂ ਜਾਂਦੇ ਮਥੁਰਾ ਨੂੰ ਇਹ ਬਲਰਾਮ ਕ੍ਰਿਸ਼ਨ ਭਰਾਤਾ, ਓਹਲੇ ਕਰ ਅੱਖੀਆਂ ਤੋਂ ਕੈਸੇ ਬਚੂ ਦੇਵਕੀ ਮਾਤਾ। ਜੋ ਬੜੇ ਤੇਜ ਵਾਲੀ ਕਿਹੜੀ ਹੈ ਸਤਵੰਤੀ ਮਾਏ। ਚੰਦ ਸੂਰਜ ਅਰਸਾਂ ਦੇ ਫਿਰਦੇ ਮਾਤ ਲੋਕ ਤੇ ਆਏ। ਝੱਖੜਾਂ ਨੇ ਘੇਰ ਲਿਆ ਚਾਨਣ ਹੈ ਖੁਦ ਰੱਬ ਦੇ ਘਰ ਦਾ। ਭੂਪਤ ਹੈ ਹੁਸਨਾਂ ਦੇ ਸੀਤਲ ਨੂਰ ਚਿਹਰਿਓਂ ਵਰਦਾ। ਇਹ ਦਰਸ਼ਨ ਦੇਵਣ ਨੂੰ ਜੋੜੀ ਕੱਲੀ ਆਪ ਖੁਦਾਏ। ਚੰਦ ਸੂਰਜ ਅਰਸਾਂ ਦੇ ਫਿਰਦੇ ਮਾਤ ਲੋਕ ਤੇ ਆਏ। ਬਾਣੇ ਤੋਂ ਰਾਜ ਰਿਸ਼ੀ ਲੱਗਦੇ ਹੈ ਦਸਮੇਸ਼ ਦੁਲਾਰੇ। ਟੁੱਟ ਗਏ ਟਹਿਕਦੇ ਨੀ ਅਰਸਾਂ ਤੋਂ ਦੋ ਕੁਤਬ ਮਨਾਰੇ। ਮਨ ਦੇ ਦਰਬਾਰ ਸਿੰਘਾ ਭਾਣੇ ਭਾਵੀ ਦੇ ਵਰਤਾਏ। ਚੰਦ ਸੂਰਜ ਅਰਸਾਂ ਦੇ ਫਿਰਦੇ ਮਾਤ ਲੋਕ ਤੇ ਆਏ। ਚੰਦ ਸੂਰਜ ਅਰਸਾਂ ਦੇ ਫਿਰਦੇ ਮਾਤ ਲੋਕ ਤੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮਾਤਾ ਗੁਜਰ ਕੌਰ, ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਗੁਰੂ ਨਾਨਕ ਨਗਰ ਕੀਰਤਨ ਕਮੇਟੀ ਵੱਲੋਂ ਦਸਤਾਰ ਸਿਖਲਾਈ ਕੈਂਪ ਲਾਇਆ ਗਿਆ। ਕੈਂਪ ਵਿੱਚ ਵੱਧ ਚੜ੍ਹ ਕੇ ਬੱਚਿਆਂ ਨੇ ਹਿੱਸਾ ਲਿਆ। ਬਾਈ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਇਹ ਕੈਂਪ ਲੱਗਿਆ ਵਾ। ਅਖੀਰਲੇ ਦਿਨ ਅਠਾਈ ਤਰੀਕ ਨੂੰ ਦਸਤਾਰ ਸਿਖਲਾਈ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਵਿੱਚੋਂ ਫਸਟ, ਸੈਕਿੰਡ, ਥਰੀ ਕੱਢੇ ਗਏ। ਸਾਰੇ ਬੱਚਿਆਂ ਨੇ ਜਿਨ੍ਹਾਂ ਨੇ ਵੀ ਕੈਂਪ ਦੇ ਵਿੱਚ ਭਾਗ ਲਿਆ, ਉਹਨਾਂ ਨੂੰ ਸਭ ਨੂੰ ਸਨਮਾਨ ਚਿੰਨ੍ਹ ਦਿੱਤੇ ਗਏ। ਗੁਰੂ ਨਾਨਕ ਨਗਰ ਕੀਰਤਨ ਕਮੇਟੀ ਸਮੂਹ ਵੱਲੋਂ ਬੇਨਤੀ ਹੈ ਮਾਤਾਵਾਂ, ਭੈਣਾਂ, ਬੱਚੀਆਂ ਨੂੰ ਵੀ ਉਹ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਵੱਧ ਤੋਂ ਵੱਧ ਜੋੜਨ। ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਦਸਤਾਰ ਨੂੰ ਸੰਭਾਲ ਕੇ ਰੱਖਿਆ ਤੇ ਊੜੇ ਤੇ ਜੂੜੇ ਦੀ ਰਾਖੀ ਕਰਨ, ਵੱਧ ਚੜ੍ਹ ਕੇ ਹਿੱਸਾ ਦਿਵਾਉਣ ਸਿੱਖੀ ਦੇ ਪ੍ਰੋਗਰਾਮਾਂ ਦੇ ਵਿੱਚ। ਗੁਰੂ ਨਾਨਕ ਨਗਰ ਕੀਰਤਨ ਕਮੇਟੀ ਨੂੰ ਦਸਤਾਰ ਸਿਖਲਾਈ ਦੇ ਵਿੱਚ ਸਹਿਯੋਗ ਦਿੱਤਾ ਸਰਦਾਰ ਰਮੇਲ ਸਿੰਘ ਮੰਡੀਲਾ, ਰਮਨਜੀਤ ਸਿੰਘ ਬਰਹੀਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।